ਚਲੋ ਜੀ।
ਕਿਹਾ ਮਹਾਂਪੁਰਖਾਂ ਦਾ, ਕਿਹਾ ਮਹਾਂਪੁਰਖਾਂ ਦਾ ਕਦੋਂ ਅਮਲਾਂ ਵਿੱਚ ਲਿਆਵਾਂਗੇ? ਕਿਹਾ ਮਹਾਂਪੁਰਖਾਂ ਦਾ ਕਦੋਂ ਅਮਲਾਂ ਵਿੱਚ ਲਿਆਵਾਂਗੇ? ਚਾਹੁੰਦੇ ਸੀ ਜੋ ਰਹਿਬਰ, ਕਦੋਂ ਬੇਗਮਪੁਰਾ ਵਸਾਵਾਂਗੇ? ਚਾਹੁੰਦੇ ਸੀ ਜੋ ਰਹਿਬਰ, ਕਦੋਂ ਬੇਗਮਪੁਰਾ ਵਸਾਵਾਂਗੇ? ਅਸੀਂ ਪੂਜੇ ਹਨ ਰਹਿਬਰ, ਅਪਣਾਏ ਨਹੀਂ ਅਜੇ ਤੱਕ। ਉਹ ਸੁਨੇਹੇ ਦੇ ਗਏ ਸਾਨੂੰ ਜੋ ਫੈਲਾਏ ਨਹੀਂ ਅਜੇ ਤੱਕ। ਅਸੀਂ ਪੂਜੇ ਹਨ ਰਹਿਬਰ, ਅਪਣਾਏ ਨਹੀਂ ਅਜੇ ਤੱਕ। ਸੁਨੇਹੇ ਦੇ ਗਏ ਸਾਨੂੰ ਜੋ ਫੈਲਾਏ ਨਹੀਂ ਅਜੇ ਤੱਕ। ਉਹ ਆਖਿਰ ਕਦ ਤੱਕ, ਆਖਿਰ ਕਦ ਤੱਕ ਜ਼ੁਲਮ ਅਸੀਂ ਉਹ ਸੀਨੇ ਹੰਢਾਵਾਂਗੇ? ਚਾਹੁੰਦੇ ਸੀ ਜੋ ਰਹਿਬਰ, ਕਦੋਂ ਬੇਗਮਪੁਰਾ ਵਸਾਵਾਂਗੇ? ਚਾਹੁੰਦੇ ਸੀ ਜੋ ਰਹਿਬਰ, ਕਦੋਂ ਬੇਗਮਪੁਰਾ ਵਸਾਵਾਂਗੇ? ਏਕਤਾ, ਸਮਾਨਤਾ ਕਹਿੰਦੇ ਭਾਈਚਾਰਾ ਰੱਖਿਓ, ਉਹ ਕਿੰਨਾ ਕੀਤਾ ਏ ਅਮਲ, ਮੈਨੂੰ ਸੱਚੋ ਸੱਚੀ ਦੱਸਿਓ। ਏਕਤਾ, ਸਮਾਨਤਾ ਕਹਿੰਦੇ ਭਾਈਚਾਰਾ ਰੱਖਿਓ, ਕਿੰਨਾ ਕੀਤਾ ਏ ਅਮਲ, ਮੈਨੂੰ ਸੱਚੋ ਸੱਚੀ ਦੱਸਿਓ। ਉਹ ਗੁਰੂਆਂ ਦੀ ਸੋਚ ਵਾਲਾ, ਗੁਰੂਆਂ ਦੀ ਸੋਚ ਵਾਲਾ ਕਦੋਂ ਮਾਰਗ ਅਪਣਾਵਾਂਗੇ? ਉਹ ਚਾਹੁੰਦੇ ਸੀ ਜੋ ਰਹਿਬਰ, ਕਦੋਂ ਬੇਗਮਪੁਰਾ ਵਸਾਵਾਂਗੇ? ਚਾਹੁੰਦੇ ਸੀ ਜੋ ਰਹਿਬਰ, ਕਦੋਂ ਬੇਗਮਪੁਰਾ ਵਸਾਵਾਂਗੇ? ਦੁੱਖਾਂ ਦੀ ਜੜ੍ਹ ਅਨਪੜ੍ਹਤਾ, ਕਰਿਓ ਵਿਚਾਰ ਸਾਰੇ। ਓਏ ਗੁਰੂਆਂ ਨੇ ਸਮਝਾਇਆ, ਕਰਿਓ ਕਿ ਗੁਰੂਆਂ ਦੀ ਬਾਣੀ ਨੂੰ, ਕਿ ਗੁਰੂਆਂ ਦੀ ਬਾਣੀ ਨੂੰ ਕਦ ਘਰ ਘਰ ਤੱਕ ਪਹੁੰਚਾਵਾਂਗੇ? ਉਹ ਚਾਹੁੰਦੇ ਸੀ ਜੋ ਰਹਿਬਰ, ਕਦੋਂ ਬੇਗਮਪੁਰਾ ਵਸਾਵਾਂਗੇ? ਚਾਹੁੰਦੇ ਸੀ ਜੋ ਰਹਿਬਰ, ਕਦੋਂ ਬੇਗਮਪੁਰਾ ਵਸਾਵਾਂਗੇ? ਕਿ ਕੁਰਬਾਨੀ ਮਹਾਂਪੁਰਖਾਂ ਦੀ ਜੋ ਅਸੀਂ ਸੁੱਖ ਪਏ ਮਾਣਦੇ, ਉਹ ਪਰ ਦੇਣ ਮਹਾਂਪੁਰਖਾਂ ਦੀ ਅਸੀਂ ਨਹੀਂ ਪਹਿਚਾਣਦੇ। ਕੁਰਬਾਨੀ ਮਹਾਂਪੁਰਖਾਂ ਦੀ ਜੋ ਅਸੀਂ ਸੁੱਖ ਪਏ ਮਾਣਦੇ, ਪਰ ਦੇਣ ਮਹਾਂਪੁਰਖਾਂ ਦੀ ਅਸੀਂ ਨਹੀਂ ਪਹਿਚਾਣਦੇ। ਉਹ ਪੁਆਰ ਬਲਵਿੰਦਰ ਕਦ, ਪੁਆਰ ਬਲਵਿੰਦਰ ਕਦ ਇਹ ਕਰਜ਼ ਚੁਕਾਵਾਂਗੇ? ਉਹ ਚਾਹੁੰਦੇ ਸੀ ਜੋ ਰਹਿਬਰ, ਕਦੋਂ ਬੇਗਮਪੁਰਾ ਵਸਾਵਾਂਗੇ? ਚਾਹੁੰਦੇ ਸੀ ਜੋ ਰਹਿਬਰ, ਕਦੋਂ ਬੇਗਮਪੁਰਾ ਵਸਾਵਾਂਗੇ? ਉਹ ਕਿਹਾ ਮਹਾਂਪੁਰਖਾਂ ਦਾ ਕਦੋਂ ਅਮਲਾਂ ਵਿੱਚ ਲਿਆਵਾਂਗੇ? ਚਾਹੁੰਦੇ ਸੀ ਜੋ ਰਹਿਬਰ, ਕਦੋਂ ਬੇਗਮਪੁਰਾ ਵਸਾਵਾਂਗੇ? ਚਾਹੁੰਦੇ ਸੀ ਜੋ ਰਹਿਬਰ, ਕਦੋਂ ਬੇਗਮਪੁਰਾ ਵਸਾਵਾਂਗੇ?
ਬਹੁਤ ਵਧੀਆ।